ਮੇਰਾ ਨਾਮ ਯਸ਼ਿਕ ਹੈ, ਮੈਂ ਹੋਲੀ ਐਂਜਲ ਸਕੂਲ ਦੀ ਸਟੂਡੈਂਟ ਹਾਂ ਤੇ ਜੋ ਮਤਲਬ ਮੈਂ ਬਹੁਤ ਹੀ ਖੁਸ਼ ਹਾਂ, ਮੈਨੂੰ ਬਹੁਤ ਵਧੀਆ ਲੱਗ ਰਿਹਾ ਤੇ I am also grateful to the God। ਤੇ ਜਿੱਥੋਂ ਤੱਕ ਗੱਲ ਹੈ ਮੇਰੇ ਮਾਰਕਸ ਦੀ, ਤਾਂ ਮੇਰੇ ਹਰ ਇੱਕ ਰਿਲੇਟਿਵ ਨੇ, ਪੇਰੈਂਟਸ ਨੇ, ਟੀਚਰਸ ਨੇ, ਹਰ ਇੱਕ ਨੇ ਮੈਨੂੰ ਬਹੁਤ ਸਪੋਰਟ ਕੀਤਾ ਹੈ। ਪੇਰੈਂਟਸ ਨੇ ਬਹੁਤ ਸਪੋਰਟ ਕੀਤਾ ਤੇ ਟੀਚਰਸ ਵੀ ਬਹੁਤ ਵਧੀਆ ਹੈ। ਹਰ ਇੱਕ ਥਾਂ 'ਤੇ ਜਿੱਥੇ ਲੋੜ ਹੁੰਦੀ ਹੈ, ਡਾਊਟ ਕਲੀਅਰ ਕਰਦੇ ਹੈ। ਮਤਲਬ ਅੱਜ ਤੱਕ ਮੈਨੂੰ ਟਿਊਸ਼ਨ ਦੀ ਵੀ ਕੋਈ ਲੋੜ ਨਹੀਂ ਪਈ ਤੇ ਮੇਰੇ ਬੂਆ ਤੇ ਮੇਰੇ ਅੰਕਲ, ਉਹਨਾਂ ਨੇ ਵੀ ਮੈਨੂੰ ਬਹੁਤ ਸਪੋਰਟ ਕੀਤਾ।
ਬਹੁਤ ਪ੍ਰਾਊਡ ਫੀਲ ਹੋ ਰਿਹਾ ਹੈ ਕਿ ਮੇਰੀ ਬੇਟੀ ਨੇ ਜ਼ਿਲ੍ਹੇ 'ਚੋਂ ਟੋਪ ਕੀਤਾ ਹੈ। ਸਿਰਫ ਆਪਦੇ ਜ਼ਿਲ੍ਹੇ 'ਚੋਂ ਹੀ ਨਹੀਂ, ਹੁਣ ਤੱਕ ਜਿੱਥੇ ਤੱਕ ਸਾਨੂੰ ਇਨਫੋਰਮੇਸ਼ਨ ਹੈ, ਇਹ ਤਿੰਨ ਜ਼ਿਲ੍ਹਿਆਂ ਫਾਜ਼ਿਲਕਾ, ਬਠਿੰਡਾ ਤੇ ਸ਼੍ਰੀ ਮੁਕਤਸਰ ਸਾਹਿਬ, ਤਿੰਨਾਂ ਜ਼ਿਲ੍ਹਿਆਂ 'ਚੋਂ ਟੋਪ ਕਰ ਰਹੀ ਹੈ। ਇਹ ਬਹੁਤ ਜ਼ਿਆਦਾ ਗਰਵ ਵਾਲੀ ਗੱਲ ਹੈ ਸਾਡੇ ਲਈ।
ਮੇਰੀ ਬੇਟੀ ਨੇ ਅੱਜ ਸਾਰੇ ਡਿਸਟ੍ਰਿਕਟ ਦੇ ਵਿੱਚੋਂ ਪਹਿਲਾ ਸਥਾਨ ਪ੍ਰਾਪਤ ਕੀਤਾ ਹੈ। ਪੰਜ ਸੌ ਨੰਬਰ ਵਿੱਚੋਂ ਚਾਰ ਸੌ ਚੁਰਾਨਵੇਂ ਨੰਬਰ ਲਏ ਹਨ, ਜਿਸ ਕਰਕੇ ਮੇਰੇ ਲਈ ਮੇਰੇ ਲਈ ਕੀ, ਮੇਰੇ ਪਰਿਵਾਰ ਲਈ ਔਰ ਸਕੂਲ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ।
ਹਾਂਜੀ ਬੱਚੇ, ਕੀ ਤੁਹਾਡਾ ਨਾਮ ਆ ਤੇ ਤੁਸੀਂ ਅ, ਕਿਹੜੇ ਸਕੂਲ 'ਚ ਪੜ੍ਹਦੇ ਹੋ? ਜਿਸ ਤਰ੍ਹਾਂ ਦੇ ਨਾਲ ਤੁਹਾਡਾ ਨਾਮ ਜ਼ਿਲ੍ਹੇ ਦੇ ਵਿੱਚ ਜਿਹੜਾ ਹੈਗਾ ਟੌਪ ਤੁਸੀਂ ਰੈਂਕ ਕੀਤਾ, ਅ, ਕੀ ਕਹੋਗੇ ਕਿ ਕਿਸ ਤਰ੍ਹਾਂ ਦੇ ਨਾਲ ਜਿਹੜੀ ਹੈਗੀ ਹੈ ਤੁਸੀਂ ਇਹ ਉਪਲਬਧੀ ਜਿਹੜੀ ਪ੍ਰਾਪਤ ਕੀਤੀ, ਕਿਵੇਂ ਫੀਲ ਕਰ ਰਹੇ ਹੋ?
ਮੇਰਾ ਨਾਮ ਯਸ਼ਿਕ ਹੈ, ਮੈਂ ਹੋਲੀ ਐਂਜਲ ਸਕੂਲ ਦੀ ਸਟੂਡੈਂਟ ਹਾਂ ਤੇ ਜੋ ਮਤਲਬ ਮੈਂ ਬਹੁਤ ਹੀ ਖੁਸ਼ ਹਾਂ, ਮੈਨੂੰ ਬਹੁਤ ਵਧੀਆ ਲੱਗ ਰਿਹਾ ਤੇ I am also grateful to the God। ਤੇ ਜਿੱਥੋਂ ਤੱਕ ਗੱਲ ਹੈ ਮੇਰੇ ਮਾਰਕਸ ਦੀ, ਤਾਂ ਮੇਰੇ ਹਰ ਇੱਕ ਰਿਲੇਟਿਵ ਨੇ, ਪੇਰੈਂਟਸ ਨੇ, ਟੀਚਰਸ ਨੇ, ਹਰ ਇੱਕ ਨੇ ਮੈਨੂੰ ਬਹੁਤ ਸਪੋਰਟ ਕੀਤਾ ਹੈ। ਪੇਰੈਂਟਸ ਨੇ ਬਹੁਤ ਸਪੋਰਟ ਕੀਤਾ ਤੇ ਟੀਚਰਸ ਵੀ ਬਹੁਤ ਵਧੀਆ ਹੈ। ਹਰ ਇੱਕ ਥਾਂ 'ਤੇ ਜਿੱਥੇ ਲੋੜ ਹੁੰਦੀ ਹੈ, ਡਾਊਟ ਕਲੀਅਰ ਕਰਦੇ ਹੈ। ਮਤਲਬ ਅੱਜ ਤੱਕ ਮੈਨੂੰ ਟਿਊਸ਼ਨ ਦੀ ਵੀ ਕੋਈ ਲੋੜ ਨਹੀਂ ਪਈ ਤੇ ਮੇਰੇ ਬੂਆ ਤੇ ਮੇਰੇ ਅੰਕਲ, ਉਹਨਾਂ ਨੇ ਵੀ ਮੈਨੂੰ ਬਹੁਤ ਸਪੋਰਟ ਕੀਤਾ।
ਓਕੇ, ਸਕੂਲ ਬਾਰੇ ਕੁਝ ਦੱਸੋਗੇ, ਕਿਸ ਤਰ੍ਹਾਂ ਦੇ ਨਾਲ ਤੁਹਾਡੀ ਸਟੱਡੀ ਦੀ ਜਿਹੜੀ ਟਰੈਵਲਿੰਗ ਰਹੀ ਹੈ?
ਜਦੋਂ ਤੱਕ ਸਕੂਲ ਦੀ ਗੱਲ ਹੈ ਤਾਂ ਮੈਂ ਹੋਲੀ ਐਂਜਲ 'ਚ ਹੀ ਹਾਂ ਸ਼ੁਰੂ ਤੋਂ ਹੀ ਤੇ ਮੈਨੂੰ ਅੱਜ ਤੱਕ ਇੱਕ ਵੀ ਟਿਊਸ਼ਨ ਦੀ ਲੋੜ ਨਹੀਂ ਪਈ, ਜਿੰਨਾ ਵਧੀਆ ਮੇਰੇ ਟੀਚਰਸ ਨੇ ਮੈਨੂੰ ਗਾਈਡ ਕੀਤਾ, ਪੜ੍ਹਾਇਆ। ਹਰ ਇੱਕ ਥਾਂ 'ਤੇ ਜਿੱਥੇ ਜ਼ਰੂਰਤ ਪੈਂਦੀ ਹੈ, ਹਮੇਸ਼ਾ ਅਵੇਲੇਬਲ ਹੁੰਦੇ ਹੈ।
ਕਲਾਸ ਦੇ ਵਿੱਚ ਕਿਸ ਤਰ੍ਹਾਂ ਦਾ ਰੈਂਕ ਰਹਿੰਦਾ ਤੁਹਾਡਾ? ਜਦੋਂ ਤੁਹਾਨੂੰ ਪਤਾ ਲੱਗਦਾ ਕਿ ਮੈਂ ਜ਼ਿਲ੍ਹੇ ਦੇ ਵਿੱਚ ਟੌਪ ਕੀਤਾ, ਕੀ ਅ, ਤੁਸੀਂ ਮਹਿਸੂਸ ਕਰਦੇ ਹੋ? ਸੋ ਕੀ ਦੱਸਦੇ ਤੁਹਾਨੂੰ?
ਰੈਂਕ ਦੀ ਜਿੱਥੋਂ ਤੱਕ ਗੱਲ ਹੈ, ਯੂਜੂਅਲੀ ਮੇਰਾ ਫਸਟ ਸੈਕਿੰਡ ਰੈਂਕ ਹੀ ਰਹਿੰਦਾ ਕਲਾਸ ਤੋਂ ਤੇ ਜਦੋਂ ਮੇਰਾ ਲਾਈਕ ਮੈਨੂੰ ਪਤਾ ਲੱਗਿਆ ਕਿ ਮੇਰੇ ਇੰਨੇ ਪਰਸੈਂਟ ਆਏ ਟੈਂਥ 'ਚੋਂ, ਮੈਨੂੰ ਬਹੁਤ ਹੀ ਖੁਸ਼ੀ ਹੋਈ ਤੇ ਮੈਨੂੰ ਮਤਲਬ ਮੈਂ ਸੈਟਿਸਫਾਈ ਵੀ ਸੀ ਆਪਦੇ ਮਾਰਕਸ ਤੋਂ ਕਿ ਮੈਨੂੰ ਐਕਸਪੈਕਟੇਸ਼ਨਸ ਵੀ ਮੇਰੀਆਂ ਇੰਨੀਆਂ ਸੀਗੀਆਂ, ਜਿੰਨੀ ਮੈਂ ਮਿਹਨਤ ਕੀਤੀ ਸੀ ਓਨਾ ਮੈਨੂੰ ਰਿਜ਼ਲਟ ਮਿਲਿਆ।
ਸਭ ਤੋਂ ਅ, ਤੁਹਾਡਾ ਫੇਵਰੇਟ ਸਬਜੈਕਟ ਕੀ ਹੈ?
ਯੂਜੂਅਲੀ ਸਾਰੀ ਹੈ, ਪਰ ਮੈਥਸ ਤੇ ਸਾਇੰਸ ਜ਼ਿਆਦਾ ਫੇਵਰੇਟ।
ਆਉਣ ਵਾਲਾ ਫਿਊਚਰ ਪਲਾਨ ਕੀ ਹੈ?
ਮੈਂ ਸਿਵਲ ਸਰਵਿਸਿਜ਼ ਵਿੱਚ ਜਾਣਾ ਚਾਹੁੰਦੀ ਹਾਂ, ਮੈਂ ਯੂ ਪੀ ਐਸ ਸੀ ਦੀ ਪ੍ਰੈਪਰੇਸ਼ਨ ਕਰਨਾ ਚਾਹੁੰਦੀ ਹਾਂ।
ਹਾਂਜੀ ਮੈਮ, ਆਪਣੇ ਬੱਚੇ ਨੇ ਟੌਪ ਕੀਤਾ ਜ਼ਿਲ੍ਹੇ ਦੇ ਵਿੱਚ, ਤਾਂ ਕੀ ਕਹਿ ਰਹੇ ਹੋ ਤੁਸੀਂ? ਕਿਸ ਤਰ੍ਹਾਂ ਦੀ ਖੁਸ਼ੀ ਮਹਿਸੂਸ ਕਰਦੇ ਪਏ ਹੋ, ਕੀ ਦੱਸ ਰਹੇ ਹੋ?
ਬਹੁਤ ਪ੍ਰਾਊਡ ਫੀਲ ਹੋ ਰਿਹਾ ਹੈ ਕਿ ਮੇਰੀ ਬੇਟੀ ਨੇ ਜ਼ਿਲ੍ਹੇ 'ਚੋਂ ਟੋਪ ਕੀਤਾ ਹੈ। ਸਿਰਫ ਆਪਦੇ ਜ਼ਿਲ੍ਹੇ 'ਚੋਂ ਹੀ ਨਹੀਂ, ਹੁਣ ਤੱਕ ਜਿੱਥੇ ਤੱਕ ਸਾਨੂੰ ਇਨਫੋਰਮੇਸ਼ਨ ਹੈ, ਇਹ ਤਿੰਨ ਜ਼ਿਲ੍ਹਿਆਂ ਫਾਜ਼ਿਲਕਾ, ਬਠਿੰਡਾ ਤੇ ਸ਼੍ਰੀ ਮੁਕਤਸਰ ਸਾਹਿਬ, ਤਿੰਨਾਂ ਜ਼ਿਲ੍ਹਿਆਂ 'ਚੋਂ ਟੋਪ ਕਰ ਰਹੀ ਹੈ ਤੇ ਬਹੁਤ ਜ਼ਿਆਦਾ ਗਰਵ ਵਾਲੀ ਗੱਲ ਹੈ ਸਾਡੇ ਲਈ।
ਬੱਚੇ ਦਾ ਕਿਸ ਤਰ੍ਹਾਂ ਦਾ ਸੁਭਾਅ ਹੈ ਜੀ, ਮਤਲਬ ਪੜ੍ਹਨ ਦੇ ਵਿੱਚ ਜਾਂ ਸਕੂਲ ਨੂੰ ਲੈ ਕੇ ਤੁਸੀਂ ਕੀ ਕਹੋਗੇ ਕਿ ਕਿਸ ਤਰ੍ਹਾਂ ਨਾਲ ਸਕੂਲ ਸਪੋਰਟਿਵ ਹੈ, ਤਾਂ ਕਿਵੇਂ ਬੱਚਾ ਜਿਹੜਾ ਹੈਗਾ ਪ੍ਰਿਪੇਅਰ ਪ੍ਰਿਪੇਅਰ ਕਰਦਾ ਪੜ੍ਹਾਈ ਦੇ ਵਿੱਚ, ਕਿੱਦਾਂ?
ਜੇ ਮੈਂ ਇਹਦੇ ਸੁਭਾਅ ਦੀ ਗੱਲ ਕਰਾਂ ਤਾਂ ਸ਼ੁਰੂ ਤੋਂ ਹੀ ਇਹ ਇੱਕ ਸਬਰ ਵਾਲਾ ਬੱਚਾ ਜੋ ਹੁੰਦਾ ਹੈ, ਉਸ ਤਰ੍ਹਾਂ ਦਾ ਸੁਭਾਅ ਹੈ। ਆਪਦੀ ਸਟੱਡੀ ਦੇ ਪ੍ਰਤੀ ਬਹੁਤ ਡੈਡੀਕੇਟਿਡ ਹੈ। ਕੁਆਲਿਟੀ ਟਾਈਮ ਦੀ ਗੱਲ ਕਰਾਂ, ਮੈਂ ਟਾਈਮ ਦੀ ਗੱਲ ਕਰਾਂ ਤਾਂ ਬੱਚੇ ਕੁਆਂਟੀਟੀ ਟਾਈਮ ਦਿੰਦੇ ਆ, ਜ਼ਿਆਦਾ ਪੜ੍ਹਨ ਦੀ ਕੋਸ਼ਿਸ਼ ਕਰਦੇ ਆ, ਪਰ ਇਹ ਕੁਆਲਿਟੀ ਟਾਈਮ ਦਿੰਦੀ ਹੈ ਸ਼ੁਰੂ ਤੋਂ ਹੀ। ਸ਼ੁਰੂ ਤੋਂ ਹੀ ਜਿਵੇਂ ਅਸੀਂ ਇਹਨੂੰ ਗਾਈਡ ਕੀਤਾ ਕਿ ਪੜ੍ਹੋ, ਜਿਸ ਟਾਈਮ ਪੜ੍ਹੋ ਤਾਂ ਐਸੇ ਹਿਸਾਬ ਨਾਲ ਪੜ੍ਹੋ ਜੋ ਤੁਸੀਂ ਪੜ੍ਹਿਆ ਉਹ ਬਿਲਕੁਲ ਤੁਹਾਡੇ ਮਾਈਂਡ ਵਿੱਚ ਫਿਕਸ ਹੋਏ, ਤੇ ਉਵੇਂ ਹੀ ਪੜ੍ਹਦੀ ਹੈ। ਤੇ ਸਕੂਲ ਦੀ ਗੱਲ ਕਰਾਂ ਤਾਂ ਸਕੂਲ ਵੀ ਬਹੁਤ ਸਪੋਰਟਿਵ ਹੈ, ਸਟਾਫ ਬਹੁਤ ਅੱਛਾ ਹੈ, ਹਮੇਸ਼ਾ ਵਧੀਆ ਗਾਈਡੈਂਸ ਦਿੰਦੇ ਹੈ ਤੇ ਵਧੀਆ ਤਰੀਕੇ ਨਾਲ ਬੱਚੇ ਨੂੰ ਪੜ੍ਹਾਉਂਦੇ ਹੈ। ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ। ਅੱਜ ਤੱਕ ਨਰਸਰੀ ਤੋਂ ਲੈ ਕੇ ਟੈਂਥ ਤੱਕ ਇੱਕ ਵੀ ਟਾਈਮ ਐਸਾ ਨਹੀਂ ਹੈ ਜਦੋਂ ਮੇਰੇ ਬੱਚੇ ਨੇ ਟਿਊਸ਼ਨ ਲਈ ਹੋਏ। ਸੈਲਫ ਸਟੱਡੀ ਕਰਦੀ ਹੈ ਤੇ ਸਕੂਲ ਦੀ ਗਾਈਡੈਂਸ ਨਾਲ ਹੀ ਇਹ ਅੱਗੇ ਆ ਰਹੀ ਹੈ ਹੁਣ ਤੱਕ।
ਅ, ਤੁਹਾਡੇ ਹੋਰ ਬੱਚੇ ਵੀ ਪੜ੍ਹਦੇ ਆ ਸਕੂਲ ਦੇ ਵਿੱਚ?
ਹਾਂਜੀ, ਮੇਰੀ ਛੋਟੀ ਬੇਟੀ ਵੀ ਹੋਲੀ ਐਂਜਲ 'ਚ ਹੀ ਹੈ ਤੇ ਉਹ ਵੀ ਬਿਲਕੁਲ ਇਹਦੇ ਤਰ੍ਹਾਂ ਹੀ ਟੋਪਰ ਹੈ। ਸਿਰਫ ਸਟੱਡੀ 'ਚ ਨਹੀਂ, ਦੋਨੋਂ ਬੇਟੀਆਂ ਹਰੇਕ ਐਕਟੀਵਿਟੀ 'ਚ ਅੱਗੇ ਆਉਂਦੀਆਂ ਤੇ ਜਿਵੇਂ ਕਿ ਤੁਸੀਂ ਦੇਖੋ ਰੂਮ ਨੂੰ ਤਾਂ ਹਰ ਐਕਟੀਵਿਟੀ 'ਚ ਇਹਨਾਂ ਨੇ ਪ੍ਰਾਈਜ਼ ਲਏ ਹੈ ਤੇ ਹਮੇਸ਼ਾ ਅੱਗੇ ਰਹਿੰਦੀਆਂ ਨੇ।
ਅ, ਕਿਸ ਤਰ੍ਹਾਂ ਦੀ ਐਕਟੀਵਿਟੀਜ਼ 'ਚ ਪਾਰਟਿਸਿਪੇਟ ਕਰਦੇ ਆ ਆਪਣੇ ਬੱਚੇ?
ਪੋਇਮ ਰੈਜ਼ੀਟੇਸ਼ਨ, ਸਪੀਕਿੰਗ ਸਕਿੱਲਸ ਇਹਨਾਂ ਦੀ ਬਹੁਤ ਵਧੀਆ, ਸਕੂਲ ਵਾਲੇ ਗਾਈਡ ਕਰਦੇ ਆ। ਹੈਂਡ ਰਾਈਟਿੰਗ ਕੰਪੀਟੀਸ਼ਨ ਹੈ, ਸਪੀਚ, ਡਿਬੇਟ, ਡਾਂਸ, ਹਰ ਐਕਟੀਵਿਟੀ 'ਚ ਪਾਰਟੀਸਪੇਟ ਕਰਦੇ ਆ। ਦੋਨੋਂ ਬੇਟੀਆਂ ਮੇਰੀਆਂ ਚੈਸ ਵੀ ਖੇਲ ਰਹੀਆਂ। ਪਿੱਛੇ ਵੱਡੀ ਬੇਟੀ ਜ਼ੋਨ ਲੈਵਲ ਤੇ ਜਾ ਕੇ ਆਈ ਹੈ ਤੇ ਛੋਟੀ ਵੀ ਜ਼ੋਨ ਸਿਲੈਕਟਡ ਸੀ।
ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ ਔਰ malout ਦੇ ਆਪਾਂ ਕਿਹੜੇ ਏਰੀਏ ਦੇ ਵਿੱਚ ਰਹਿੰਦੇ ਆ, ਤੇ ਕਿੰਨੀ ਕੁ ਖੁਸ਼ੀ ਅੱਜ ਮਹਿਸੂਸ ਕਰਦੇ ਪਏ, ਬੱਚੇ ਨੇ ਟੌਪ ਕੀਤਾ ਆਪਣੇ, ਕੀ ਇਸ ਵੇਲੇ ਤੁਸੀਂ ਮਹਿਸੂਸ ਕਰ ਰਹੇ ਹੋ ਜੀ?
ਦੇਖੋ ਜੀ, ਮੇਰਾ ਨਾਮ ਅਮਰਦੀਪ ਹੈ। ਮੈਂ ਮੇਨ ਬਾਜ਼ਾਰ ਨੌ ਨੰਬਰ ਸਟਰੀਟ ਵਿੱਚ ਰਹਿੰਦਾ ਹਾਂ, ਤਮੀਜਾ ਬੇਕਰੀ ਵਾਲੀ। ਔਰ ਮੇਰੀ ਬੇਟੀ ਨੇ ਅੱਜ ਸਾਰੇ ਡਿਸਟ੍ਰਿਕਟ ਦੇ ਵਿੱਚੋਂ ਪਹਿਲਾ ਸਥਾਨ ਪ੍ਰਾਪਤ ਕੀਤਾ ਹੈ। ਪੰਜ ਸੌ ਨੰਬਰ ਵਿੱਚੋਂ ਚਾਰ ਸੌ ਚੁਰਾਨਵੇਂ ਨੰਬਰ ਲਏ ਹਨ, ਜਿਸ ਕਰਕੇ ਮੇਰੇ ਲਈ ਮੇਰੇ ਲਈ ਕੀ ਮੇਰੇ ਪਰਿਵਾਰ ਲਈ ਔਰ ਸਕੂਲ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ ਜੋ ਉਸਨੇ ਨੜਿੰਨਵੇਂ ਪੁਆਇੰਟ ਅੱਠ ਪਰਸੈਂਟ ਨੰਬਰ ਪ੍ਰਾਪਤ ਕਰੇ ਔਰ ਇੱਕ ਉਨਾਸੀ ਅਠਾਨਵੇਂ ਪੁਆਇੰਟ ਅੱਠ ਪਰਸੈਂਟ ਹਾਸਿਲ ਕੀਤੇ, ਜਿਸ ਨਾਲ ਸਾਡੇ ਲਈ ਬਹੁਤ ਮਾਣ ਦੀ ਗੱਲ ਹੈ।
Ninety eight point.
ਹਾਂਜੀ ਸਰ, ਆਪਣਾ ਕੀ ਅ, ਨਾਮ ਹੈ ਜੀ ਤੁਹਾਡਾ, ਕੀ ਰਿਸ਼ਤਾ ਹੈ ਬੱਚੇ ਨਾਲ ਔਰ ਅ, ਬੱਚੇ ਨੇ ਜਿਸ ਤਰ੍ਹਾਂ ਦੇ ਨਾਲ ਜ਼ਿਲ੍ਹੇ ਦੇ ਵਿੱਚ ਟੌਪ ਕੀਤਾ ਹੈ ਆਪਣੀ ਸਟੱਡੀ ਦੇ ਬੇਸ ਦੇ ਉੱਤੇ, ਤੁਹਾਡਾ ਕੀ ਪ੍ਰੋਫੈਸ਼ਨ ਹੈ, ਕੀ ਕਹਿੰਦੇ ਹੋ ਜੀ?
ਸਰ, ਮੈਂ ਰਜੇਸ਼ ਠਕਰਾਲ ਅ, ਫਾਜ਼ਿਲਕਾ ਤੋਂ ਹਾਂ। ਮੈਂ ਖੁਦ ਕਮਰਸ ਲੈਕਚਰਰ ਹਾਂ ਤੇ ਰਿਸ਼ਤੇ ਦੇ ਵਿੱਚ ਇਹ ਮੇਰੀ ਭਤੀਜੀ ਹੈ, ਮੇਰੇ ਬ੍ਰਦਰ ਇਨ ਲਾ ਦੀ ਲੜਕੀ ਹੈ। ਤਾਂ ਇਹ malout ਦੇ ਰਹਿਣ ਵਾਲੇ ਨੇ। ਅਸੀਂ ਅੱਜ ਸਪੈਸ਼ਲੀ ਇਸ ਬੱਚੇ ਦੀ ਇਸ ਉਪਲਬਧੀ ਨੂੰ ਸੈਲੀਬ੍ਰੇਟ ਕਰਨ ਦੇ ਲਈ ਅ, ਮਲੋਟ ਦੇ ਵਿਖੇ ਆਏ ਹਾਂ। ਇਹ ਮੇਰੇ ਨਾਲ ਸ਼੍ਰੀਮਤੀ ਜੀ ਨੇ ਤੇ ਇਹ ਵੀ ਇੱਥੇ ਫਾਜ਼ਿਲਕਾ ਦੇ ਨਜ਼ਦੀਕ ਸੀਨੀਅਰ ਸੈਕੰਡਰੀ ਸਕੂਲ ਵਿੱਚ ਪ੍ਰਿੰਸੀਪਲ ਨੇ। ਤਾਂ ਸਾਡੇ ਪਰਿਵਾਰ ਦੇ ਲਈ ਬੜੀ ਹਰਸ਼ ਦੀ ਗੱਲ ਹੈ, ਬੜੀ ਪ੍ਰਸੰਨਤਾ ਦੀ ਗੱਲ ਹੈ, ਅ, ਬੜਾ ਹੀ ਮਾਣ ਦੀ ਗੱਲ ਹੈ, ਬੜਾ ਗਰਵ ਹੈਗਾ ਸਾਨੂੰ, ਕਿਉਂਕਿ ਇਹ ਸਾਡੀ ਬੇਟੀ ਸਿਰਫ ਮੁਕਤਸਰ ਜ਼ਿਲ੍ਹੇ ਦੇ ਵਿੱਚ ਨਹੀਂ, ਫਾਜ਼ਿਲਕਾ ਜ਼ਿਲ੍ਹਾ, ਬਠਿੰਡਾ ਜ਼ਿਲ੍ਹਾ, ਇਹ ਤਿੰਨ ਜ਼ਿਲ੍ਹਿਆਂ ਦੀ ਸਾਨੂੰ ਕਨਫਰਮੇਸ਼ਨ ਹੋ ਚੁੱਕੀ ਹੈ ਜਿਹਦੇ ਵਿੱਚ ਇਹਨੇ ਟੋਪ ਕੀਤਾ ਹੈ। ਮਾਤਰ ਛੇ ਨੰਬਰ ਜਿਹੜੇ ਨੇ ਇਹਦੇ ਟੋਟਲ ਦੇ ਵਿੱਚੋਂ ਘੱਟ ਆਏ ਨੇ। ਈਵਨ ਕਿ ਇੱਕ ਸਬਜੈਕਟ ਹੈ ਸਾਇੰਸ, ਉਹਦੇ ਵਿੱਚੋਂ ਇਹਨੇ ਫੁੱਲ ਮਾਰਕਸ ਲਿੱਤੇ ਨੇ, ਸੌ ਵਿੱਚੋਂ ਸੌ ਆਏ ਨੇ। ਤੇ ਬਾਕੀ ਦੇ ਵੀ ਜਿਹੜੇ ਸਬਜੈਕਟ ਨੇ, ਉਹਨਾਂ ਵਿੱਚ ਵੀ ਮੋਸਟਲੀ ਨੜਿੰਨਵੇਂ ਦੇ ਕਰੀਬ ਮਾਰਕਸ ਇਹਦੇ ਬਾਕੀ ਦੇ ਸਬਜੈਕਟਾਂ ਦੇ ਵਿੱਚ ਰਹੇ ਨੇ। ਤਾਂ ਇਹ ਇੱਕ ਅ, ਦੁ- ਦੁਰਲਭ ਅ, ਉਪਲਬਧੀ ਹੈਗੀ ਹੈ ਜਿਹੜੀ ਕਿ ਬਹੁਤ ਘੱਟ ਬੱਚਿਆਂ ਦੇ ਵਿੱਚ ਇਹ ਦੇਖਣ ਨੂੰ ਮਿਲਦੀ ਹੈ, ਕਿਉਂਕਿ ਮੈਂ ਖੁਦ ਅ, ਸਿੱਖਿਆ ਦੇ ਖੇਤਰ ਦੇ ਵਿੱਚ ਜੁੜਿਆ ਹਾਂ, ਤਾਂ ਇਸ ਤਰ੍ਹਾਂ ਦੀ ਉਪਲਬਧੀ ਲੈਣ ਵਾਲੇ ਬੱਚੇ ਪੂਰੇ ਇਲਾਕੇ ਦੇ ਵਿੱਚ ਬਹੁਤ ਥੋੜ੍ਹੇ ਹੁੰਦੇ ਨੇ। ਤਾਂ ਅਸੀਂ ਜਿਹੜਾ ਨਾ ਅ, ਕਾਮਨਾ ਕਰਦੇ ਹਾਂ ਦੇ ਉਜਵਲ ਭਵਿੱਖ ਦੇ ਲਈ, ਕਿਉਂਕਿ ਐਜ਼ ਏ ਬੱਚੇ ਸ਼ਾਈਨਿੰਗ ਸਟਾਰ ਹੁੰਦੇ ਨੇ। ਇਹ ਜਿਹੜੀ ਵੀ ਲਾਈਨ ਨੂੰ ਪਕੜ ਲੈਂਦੇ ਨੇ, ਉਸ ਲਾਈਨ ਦੇ ਵਿੱਚ ਵੀ ਇਹ ਐਸੇ ਤਰ੍ਹਾਂ ਦੇ ਨਾਲ, ਐਸੀ ਗਤੀ ਦੇ ਨਾਲ ਇਹ ਅੱਗੇ ਜਾਂਦੇ ਨੇ ਜੀ।
ਜਿਸ ਤਰ੍ਹਾਂ ਯੂਪੀਐਸਸੀ ਦੀ ਇਹਨਾਂ ਨੇ ਗੱਲ ਕੀਤੀ ਕਿ ਮੈਂ ਹੁਣ ਉਹ ਜਿਹੜੀ ਤਿਆਰੀ ਹੈ ਉਹਦੀ ਕਰਾਂਗੀ, ਤਾਂ ਇਸ ਤੋਂ ਇਲਾਵਾ ਵੀ ਜੇ ਆਪਾਂ ਇਲੈਵਨ ਟਵੈਲਥ ਦੀ ਗੱਲ ਕਰਾਂਗੇ, ਉਸ ਤੋਂ ਬਾਅਦ ਜਿਹੜੀ ਪ੍ਰੀਪਰੇਸ਼ਨ ਸਟਾਰਟ ਹੋਣੀ ਹੈ, ਹੁਣੇ ਤੋਂ ਬੱਚੇ ਨੇ ਜਿਹੜੀ ਆਪਣਾ ਜਿਹੜੇ ਮਨ ਬਣਾ ਲਿਆ ਕਿ ਮੈਂ ਇਸ ਫੀਲਡ ਦੇ ਵਿੱਚ ਜਾਣਾ, ਸੋ ਆਉਣ ਵਾਲੇ ਸਮੇਂ ਦੇ ਲਈ ਕੀ ਕਹੋਗੇ ਬੱਚੇ ਨੂੰ?
ਦੇਖੋ, ਯੂਪੀਐਸਸੀ ਦੀ ਜੇ ਤੁਸੀਂ ਤਿਆਰੀ ਕਰਨੀ, ਜੋ ਜਿਵੇਂ ਉਹ ਕਹਿੰਦੇ ਨਾ, ਇੱਕ ਕੋਈ ਪਲੇਅਰ ਹੁੰਦਾ ਜੀ, ਉਹਨੇ ਸੌ ਮੀਟਰ ਦੀ ਰੇਸ ਦੇ ਵਿੱਚ ਪਾਰਟਿਸਿਪੇਟ ਕਰਨਾ ਹੈ, ਤਾਂ ਉਹ ਰੋਜ਼ ਸੌ ਮੀਟਰ ਨਹੀਂ ਦੌੜਦਾ। ਤਾਂ ਉਹਦੇ ਲਈ ਹੋ ਸਕਦਾ ਉਹ ਰੋਜ਼ ਇੱਕ ਇੱਕ ਘੰਟਾ ਦੌੜਦਾ, ਦੋ ਦੋ ਘੰਟੇ ਦੌੜਦਾ, ਲੇਕਿਨ ਉਹਦੀ ਲਾਸਟ ਦੀ ਦੌੜ ਤਾਂ ਸਿਰਫ ਸੌ ਮੀਟਰ ਦੀ ਹੁੰਦੀ ਨਾ। ਤੇ ਜੇ ਬੱਚੇ ਨੇ ਯੂਪੀਐਸਸੀ ਦੀ ਤਿਆਰੀ ਕਰਨੀ ਹੈ ਤਾਂ ਇਹ ਨਹੀਂ ਹੋ ਸਕਦਾ ਵੀ ਬੱਚਾ ਸਿੱਧਾ ਯੂਪੀਐਸਸੀ ਦੇ ਵਿੱਚ ਹੀ ਜਾ ਕੇ ਪੜ੍ਹੇਗਾ। ਉਹਦੀ ਉਹ ਪ੍ਰੈਪਰੇਸ਼ਨ ਪਲੱਸ ਵਨ ਤੋਂ, ਪਲੱਸ ਟੂ ਤੋਂ ਜਾਂ ਹਾਇਰ ਕਲਾਸਿਸ ਤੋਂ ਉਹ ਕਰਨੀ ਸ਼ੁਰੂ ਕਰ ਦੇਗਾ। ਤਾਂ ਜਿਸ ਤਰ੍ਹਾਂ ਬੱਚੇ ਨੇ ਕਿਹਾ ਵੀ ਇਹ ਮੇਰਾ ਏਮ ਹੈ, ਤਾਂ ਮੈਨੂੰ ਇਹ ਪੂਰਨ ਵਿਸ਼ਵਾਸ ਹੈਗਾ ਵੀ ਬੱਚਾ ਇਹ ਥੱਲੜੀਆਂ ਕਲਾਸਾਂ ਤੋਂ ਹੀ ਆਪਦੇ ਉਸ ਏਮ ਨੂੰ ਅਚੀਵ ਕਰਨ ਦੇ ਲਈ ਆਪਦੀ ਪ੍ਰੈਪਰੇਸ਼ਨ ਹੁਣੇ ਤੋਂ ਹੀ ਸ਼ੁਰੂ ਕਰ ਦੇਗਾ, ਕਿਉਂਕਿ ਉਹ ਬੜਾ ਇੱਕ ਟਫ ਕੰਪੀਟੀਸ਼ਨ ਹੁੰਦਾ ਹੈ। ਦੇਸ਼ ਭਰ ਦੇ ਜਿਹੜੇ ਨੇ ਯੋਗਿਆ ਵਿਦਿਆਰਥੀ, ਇੰਟੈਲੀਜੈਂਟ ਵਿਦਿਆਰਥੀ ਉਸ ਕੰਪੀਟੀਸ਼ਨ ਦੇ ਵਿੱਚ ਪਾਰਟਿਸਿਪੇਟ ਕਰਦੇ ਨੇ, ਤਾਂ ਉਹਦੇ ਲਈ ਐਸੇ ਹੀ ਸਤਰ ਦੀ ਤਿਆਰੀ ਕਰਨੀ ਪੈਂਦੀ ਹੈ ਜੀ।